ਲੁਧਿਆਣਾ ਵਿੱਚ ਪਿਛਲੇ ਵੀਹ ਦਿਨਾਂ ਤੋਂ ਬਿਜਲੀ ਅਤੇ ਪਾਣੀ ਦੀ ਸਪਲਾਈ ਤੋਂ ਪਰੇਸ਼ਾਨ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਦਨ ਲਾਲ ਬੱਗਾ ਖਿਲਾਫ ਮੋਰਚਾ ਖੋਲ੍ਹਦੇ ਹੋਏ ਸੜਕ ਜਾਮ ਕਰ ਦਿੱਤੀ ਹੈ। ਬਾਅਦ ਵਿੱਚ ਲੋਕਾਂ ਨੇ ਪਾਵਰਕਾਮ ਦੇ ਦਫ਼ਤਰ ਦਾ ਘਿਰਾਓ ਕੀਤਾ। ਇਲਾਕਾ ਨਿਵਾਸੀਆਂ ਨੇ ਵੀ ਜ਼ੋਰਦਾਰ ਪ੍ਰਦਰਸ਼ਨ ਕੀਤਾ। ਔਰਤਾਂ ਨੇ ਸੜਕ ਤੇ ਧਰਨਾ ਵੀ ਦਿੱਤਾ ਤੇ ਕਿਹਾ ਕਿ ਬੱਚੇ ਬਿਮਾਰ ਹੋ ਰਹੇ ਹਨ, ਘਰ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਹੀਂ ਹੈ ਅਤੇ ਉਹਨਾਂ ਨੇ ਵੱਲੋਂ ਕਿਹਾ ਗਿਆ ਕਿ ਅਸੀਂ ਦੋ ਦਿਨਾਂ ਤੋਂ ਇਸ਼ਨਾਨ ਵੀ ਨਹੀਂ ਕੀਤਾ। ਵਿਧਾਇਕ ਵਾਰ-ਵਾਰ ਸਾਨੂੰ ਗੁੰਮਰਾਹ ਕਰ ਰਹੇ ਹਨ। ਸਲੇਮ ਟਾਬਰੀ ਦੇ ਲੋਕਾਂ ਨੇ ਕੀਤਾ ਪ੍ਰਦਰਸ਼ਨ। ਲੁਧਿਆਣਾ ਦੇ ਸਲੇਮ ਟਾਬਰੀ ਖਡੂਰ ਚੌਂਕ ਦੇ ਲੋਕਾਂ ਨੇ ਘਰਾਂ ਤੋਂ ਬਾਹਰ ਆ ਕੇ ਪਹਿਲਾਂ ਮੁੱਖ ਮਾਰਗ ਜਾਮ ਕੀਤਾ ਅਤੇ ਨਾਅਰੇਬਾਜ਼ੀ ਕਰਦੇ ਹੋਏ ਪਾਵਰਕਾਮ ਦਫ਼ਤਰ ਦਾ ਘਿਰਾਓ ਕੀਤਾ। ਇਲਾਕਾ ਵਾਸੀ ਵਿਜੇ ਭਾਸਕਰ ਨੇ ਦੱਸਿਆ ਕਿ ਲੋਕਾਂ ਨੂੰ ਪਿਛਲੇ ਵੀਹ ਦਿਨਾਂ ਤੋਂ ਬਿਜਲੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਿਜਲੀ ਨਾ ਹੋਣ ਕਾਰਨ ਪਾਣੀ ਦੀ ਵੀ ਸਮੱਸਿਆ ਹੈ, ਸੁਣਵਾਈ ਕਿਤੇ ਵੀ ਨਹੀਂ ਹੋ ਰਹੀ। ਇਸ ਦੇ ਨਾਲ ਹੀ ਔਰਤ ਜਤਿੰਦਰ ਕੌਰ ਹਰਮਨ ਨੇ ਦੱਸਿਆ ਕਿ ਬਿਜਲੀ ਅਤੇ ਪਾਣੀ ਦੀ ਘਾਟ ਕਾਰਨ ਬੱਚੇ ਬਿਮਾਰ ਹੋ ਰਹੇ ਹਨ, ਬੱਚਿਆਂ ਨੂੰ ਬਿਨਾਂ ਨਹਾਏ ਸਕੂਲ ਭੇਜਣਾ ਪੈਂਦਾ ਹੈ। ਪਾਵਰਕਾਮ ਵਾਲੇ ਲੋਕਾਂ ਕੋਲ ਕਈ ਵਾਰ ਜਾ ਚੁੱਕੇ ਹਾਂ, ਪਰ ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਦਨ ਲਾਲ ਬੱਗਾ ਤੇ ਗੁੱਸਾ ਕਰਦਿਆਂ ਕਿਹਾ ਕਿ ਉਹ ਦੋ ਵਾਰ ਵਿਧਾਇਕ ਕੋਲ ਜਾ ਚੁੱਕੇ ਹਨ, ਪਰ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇੱਕ ਦੋ ਵਾਰ ਇਲੈਕਟ੍ਰੀਸ਼ੀਅਨ ਦਾ ਆ ਗਏ, ਪਰ ਉਹ ਤਾਰਾਂ ਬਦਲ ਕੇ ਚਲੇ ਗਏ। ਬਾਅਦ ਵਿੱਚ ਉਹੀ ਸਮੱਸਿਆ ਦੁਬਾਰਾ ਆਉਂਦੀ ਹੈ, ਜਿਸ ਕਾਰਨ ਅੱਜ ਉਹਨਾਂ ਨੂੰ ਘਰਾਂ ਤੋਂ ਬਾਹਰ ਆ ਕੇ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ ਹੈ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ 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 ਹਾਏ। ਮਦਨ ਲਾਲ ਬੱਗਾ ਹਾਏ ਹਾਏ, ਮਦਨ ਲਾਲ ਬੱਗਾ ਹਾਏ ਹਾਏ, ਮਦਨ ਲਾਲ ਬੱਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਦਨ ਲਾਲ ਬੱਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਮਦਨ ਲਾਲ ਬੱਗਾ ਜਿਹੜਾ ਆ, ਉਹ ਆਪਣੇ ਏਰੀਆ ਨੂੰ ਸਹੀ ਰੱਖਦਾ ਆ, ਉਹ ਬਾਕੀ ਏਰੀਆ ਦੇ ਵਿੱਚ ਲਾਈਟ ਨਹੀਂ ਆਉਂਦੀ, ਸਰਕਾਰ ਪਾਣੀ ਨਹੀਂ ਆ ਰਿਹਾ। ਮੈਂ ਚਾਹੁੰਦਾ ਇਹ ਬੱਗੇ ਨੂੰ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਬਈ। ਇਹ ਮਦਨ ਲਾਲ ਬੱਗਾ ਕੋਈ ਕੰਮ ਨਹੀਂ ਕਰਾਉਂਦਾ, ਪਾਰਕਾਂ ਦੇ ਕੋਈ ਕੰਮ ਨਹੀਂ ਹੋ ਰਹੇ, ਪਾਰਕਾਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ, ਲਾਈਟ ਦਾ ਬੁਰਾ ਹਾਲ ਹੋਇਆ ਪਿਆ। ਇਹ ਜਿੰਨੀ ਵੀ ਜਨਤਾ ਵਾ ਪਰੇਸ਼ਾਨ ਆ ਮਦਨ ਲਾਲ ਬੱਗੇ ਤੋਂ। ਮਦਨ ਲਾਲ ਬੱਗੇ ਦੇ ਅੰਡਰ ਆਏ ਕਰਾ ਕੇ ਸਾਰਾ ਕੁਝ, ਇਹ ਸਾਰਿਆਂ ਨੂੰ ਇਹ ਮਦਹੋਸ਼ ਕੀਤਾ ਗਿਆ ਹੈ, ਸਾਰਿਆਂ ਨੂੰ, ਇਹ ਪਬਲਿਕ ਨੂੰ ਇਹ ਸਾਰਾ ਕੋਈ ਅ, ਨਿਆਂ ਨਹੀਂ ਦਿੱਤਾ ਜਾਂਦਾ। ਇਸ ਕਰਕੇ ਮਦਨ ਲਾਲ ਮਦਨ ਲਾਲ ਬੱਗਾ ਆਪਣਾ ਅਸਤੀਫਾ ਦੇਵੇ। ਸਾਰਿਆਂ ਦਾ ਧੰਨਵਾਦ ਆ। ਜਿੰਨੀ ਪਬਲਿਕ ਆ, ਇਹ ਮਦਨ ਲਾਲ ਬੱਗੇ ਦੀ ਜਿਹੜੀ ਆ ਉਹ ਸੀਟ ਨੂੰ ਰੱਦ ਕਰੇ। ਧੰਨਵਾਦ।
ਭਗਵੰਤ ਮਾਨ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਲੋਕਾਂ ਨੂੰ ਬਿਜਲੀ ਨਾ ਦੇ ਸਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਬਿਜਲੀ ਨਾ ਦੇ ਸਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਐਸਪੀਸੀਐਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਐਸਪੀਸੀਐਲ ਹਾਏ ਹਾਏ, ਹਾਏ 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 ਹਾਏ। ਪੀਐਸਪੀਸੀਐਲ ਹਾਏ ਹਾਏ, ਹਾਏ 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 ਹਾਏ।
ਹਾਂਜੀ ਸਰ, ਕੀ ਨਾਂ ਜੀ, ਕਿਹੜਾ ਮਹੱਲਾ ਪੈਂਦਾ ਜੀ?
ਮੇਰਾ ਨਾਮ ਵਿਜੇ ਭਾਸਕਰ ਹੈ ਜੀ। ਅਸੀਂ ਅਸ਼ੋਕ ਨਗਰ ਸ੍ਰੀ ਖਜੂਰ ਚੌਂਕ ਤੋਂ ਆਏ ਹਾਂ।
ਕੀ ਮਾਮਲਾ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਤੁਹਾਨੂੰ ਲੱਗਦਾ?
ਸਰ, ਸਾਡੀ ਲਾਈਟ ਦੀ ਸਮੱਸਿਆ ਆ, ਸਾਡੇ ਲਾਈਟ ਨਹੀਂ ਆ ਰਹੀ। ਕਮ ਸੇ ਕਮ ਵੀਹ ਦਿਨ ਤੋਂ ਤਾਂ ਬਹੁਤ ਜ਼ਿਆਦਾ ਹੀ ਸਮੱਸਿਆ ਆ। ਵੈਸੇ ਜਦੋਂ ਦੇ ਇਲੈਕਸ਼ਨ ਹੋਏ ਆ, ਸਾਨੂੰ ਸਮੱਸਿਆ ਉਦੋਂ ਦੀ ਹੀ ਆ ਰਹੀ ਆ। ਸਮੱਸਿਆ ਇਹ ਆ ਕਿ ਵੋਲਟੇਜ ਨਹੀਂ ਆ ਰਿਹਾ ਪੂਰੇ। ਕਿਸੇ ਦੇ ਘਰ ਚਾਲੀ ਵੋਲਟੇਜ ਆ ਰਿਹਾ, ਕਦੇ ਸੱਠ ਵੋਲਟੇਜ ਆ ਰਿਹਾ। ਉਹਦੇ ਨਾਲ ਸਾਡੇ ਪੱਖੇ ਸੜ ਗਏ ਆ, ਏਸੀ ਸੜ ਗਏ ਆ। ਸਾਡਾ ਮਹੱਲਿਆਂ ਦਾ, ਮਹੱਲੇ ਵਾਸੀਆਂ ਦਾ ਬਹੁਤ ਨੁਕਸਾਨ ਹੋਇਆ ਆ। ਘਰ ਵਿੱਚ ਪਾਣੀ ਹੈ ਨਹੀਂ, ਘਰ ਵਿੱਚ ਲਾਈਟ ਹੈ ਨਹੀਂ। ਤੁਸੀਂ ਯਕੀਨ ਨਹੀਂ ਮੰਨੋਗੇ, ਮੈਨੂੰ ਦੋ ਦਿਨ ਹੋ ਗਏ ਮੈਂ ਨਹਾਤਾ ਹੀ ਨਹੀਂ। ਕਿੱਥੇ ਨਹਾਉਣ ਜਾਈਏ, ਪਾਣੀ ਹੈ ਨਹੀਂ। ਘਰ ਜੂਠੇ ਬਰਤਨ ਪਏ ਆ, ਢੇਰ ਸਾਰਾ ਲੱਗਿਆ ਆ, ਪਾਣੀ ਹੈ ਨਹੀਂ। ਨਿਆਣੇ ਉੱਦਾਂ ਹੀ ਬਗੈਰ ਗਰਮੀ ਦੇ ਵਿੱਚ ਪਰੇਸ਼ਾਨ ਆ, ਨਿਆਣੇ ਨਹਾ ਨਹੀਂ ਸਕਦੇ, ਕੋਈ ਨਹਾ ਹੀ ਨਹੀਂ ਸਕਦਾ ਜੇ ਪਾਣੀ ਹੀ ਨਹੀਂ ਹੈ। ਪਾਣੀ ਤਾਂ ਹੀ ਆਊਗਾ ਜੇ ਲਾਈਟ ਹੋਏਗੀ, ਲਾਈਟ ਹੈ ਹੀ ਨਹੀਂ, ਉਹ ਮੋਟਰਾਂ ਸੜੀ ਜਾਂਦੀਆਂ ਆ। ਸਾਡੇ ਸਾਨੂੰ ਬੜੀ ਮੁਸ਼ਕਲ ਆ ਜੀ, ਬਹੁਤ ਸਮੱਸਿਆ ਹੈ ਸਾਡੇ, ਸਾਡੀ ਸੁਣਵਾਈ ਕੋਈ ਨਹੀਂ। ਅਸੀਂ ਆਪਣੇ ਐਮ ਐਲ ਏ ਸਾਹਿਬ ਦੇ ਕੋਲ ਵੀ ਜਾ ਕੇ ਆਏ ਆ, ਉਹ ਸਭ ਮਿੱਠੀਆਂ ਗੋਲੀਆਂ ਹੀ ਦਿੰਦੇ ਆ ਜੀ।
ਤੁਹਾਡੇ ਏਰੀਏ ਦੇ ਐਮਐਲਏ ਦਾ ਕੀ ਨਾਮ?
ਬੱਗਾ ਸਾਹਿਬ ਬੋਲਦੇ ਆ ਜੀ ਉਹਨਾਂ ਨੂੰ।
ਠੀਕ ਹੈ ਜੀ।
ਅਸੀਂ ਉਹਨਾਂ ਦੇ ਕੋਲ ਗਏ ਸੀ।
ਬੱਗਾ ਸਾਹਿਬ ਕੋਲ ਕਿੰਨੀ ਵਾਰੀ ਗਏ ਹੋ?
ਅਸੀਂ ਚਾਰ ਵਾਰ ਜਾ ਚੁੱਕੇ ਹਾਂ ਜੀ।
ਕੀ ਬੱਗਾ ਸਾਹਿਬ ਵੱਲੋਂ ਕੀ ਰਿਐਕਸ਼ਨ?
ਮਿੱਠੀਆਂ ਗੋਲੀਆਂ ਹੀ ਮਿਲਦੀਆਂ ਜੀ। ਲਓ ਜੀ, ਉਹ ਆ ਗਿਆ ਜੀ, ਉਹਨਾਂ ਨੇ ਕੇਬਲ ਰੱਖ ਲਈ ਆ ਜੀ, ਸਟਾਫ ਉੱਥੋਂ ਚੱਲ ਪਿਆ ਆ ਜੀ, ਇੱਥੇ ਆ ਗਏ ਆ ਜੀ। ਮੈਂ ਹੁਣ ਤੁਹਾਨੂੰ ਦੱਸਦਾ ਜੀ ਬਈ ਰਾਤੀ ਸਟਾਫ ਪਹੁੰਚਿਆ, ਉਹਨਾਂ ਨੇ ਲਗਭਗ ਤਿੰਨ ਚਾਰ ਘੰਟੇ ਬੜੀ ਮੁਸ਼ਕਲ ਅਸੀਂ ਉਹਨਾਂ ਨੂੰ ਉੱਥੇ ਮਜਬੂਰ ਕੀਤਾ ਉਹ ਕੇਬਲ ਪਵਾਉਣ ਦੇ ਲਈ। ਇਹ ਸਾਰੇ ਸਾਥੀਆਂ ਦਾ ਸਹਿਯੋਗ ਦੇ ਨਾਲ ਬਹੁਤ ਮਜਬੂਰ ਕੀਤਾ। ਉਹ ਕੇਬਲ ਲੈ ਕੇ ਰਾਤੀ ਆਏ, ਤਿੰਨ ਚਾਰ ਘੰਟੇ ਉਹਨਾਂ ਨੇ ਲਾਏ। ਜਦੋਂ ਉਹ ਸਪਲਾਈ ਦੇਣ ਲੱਗੇ ਤੇ ਉਹ ਪੰਦਰਾਂ ਮਿੰਟ ਬਾਅਦ ਉਹ ਜਿਹੜੀ ਕੇਬਲ ਫਿੱਟ ਕਰਕੇ ਗਿਆ ਸੀ, ਉਹ ਥੱਲੇ ਡਿੱਗ ਪਈ ਜ਼ਮੀਨ ਦੇ ਉੱਤੇ। ਹੁਣ ਲਾਈਟ ਹੈ ਹੀ ਨਹੀਂ, ਬਿਲਕੁਲ ਨਹੀਂ ਹੈ। ਹਾਂਜੀ,
ਜੇ ਗੱਲ ਕਰੀਏ ਬਿਜਲੀ ਬੋਰਡ ਦੇ ਅਧਿਕਾਰੀਆਂ ਤਾਂ ਉਹਨਾਂ ਦਾ ਕੀ ਕਹਿਣਾ ਜੀ?
ਜਿਹੜੇ ਬਿਜਲੀ, ਉਹ ਦੇਖੋ ਜੀ, ਸਵੇਰ ਦਾ ਹੁਣ ਫੋਨ ਕਰੀ ਜਾ ਰਹੇ ਉਹਨਾਂ ਨੂੰ, ਉਹ ਪਤਾ ਨਹੀਂ ਕਿਹੜੇ ਜਾਮ ਦੇ ਵਿੱਚ ਫਸੇ ਜਾਂ ਪਤਾ ਨਹੀਂ ਖੜਿਆ ਪਾਕਿਸਤਾਨ ਗਏ ਆ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਗਏ ਆ, ਵੀ ਜਿਹੜਾ ਉਹਨਾਂ ਨੂੰ ਇੰਨਾ ਟਾਈਮ ਲੱਗ ਗਿਆ, ਕਿਉਂ ਨਹੀਂ ਆ ਰਿਹਾ? ਅੱਜ ਕੱਲ੍ਹ ਤਾਂ ਇਹ ਅਫਸਰ ਤਾਂ ਬੜੀ ਛੇਤੀ ਆ ਜਾਂਦੇ ਆ, ਇਹਨਾਂ ਨੂੰ ਤਾਂ ਸੁਵਿਧਾ ਹੀ ਬਹੁਤ ਹੈਗੀਆਂ, ਲਾਲ ਬੱਤੀਆਂ ਮਿਲੀਆਂ ਆ, ਬੜਾ ਕੁਝ ਇਹਨਾਂ ਦੇ ਕੋਲ ਸੁਵਿਧਾ ਹੈਗੀਆਂ ਆਪ, ਪਰ ਇੱਥੇ ਨਹੀਂ ਪਹੁੰਚ ਰਹੇ। ਪਤਾ ਨਹੀਂ ਅੱਜ ਕਿੱਥੇ ਚਲੇ ਗਏ ਆ। ਆਹ ਸਾਡੇ ਸਾਥੀ ਆ, ਇਹਨਾਂ ਨੇ ਵਾਰ-ਵਾਰ ਫੋਨ ਕੀਤਾ ਆ ਜੀ, ਪਤਾ ਨਹੀਂ ਆ ਹੀ ਨਹੀਂ ਰਹੇ ਜੀ।
ਮਾਨ ਸਰਕਾਰ ਦੀ ਜਦੋਂ ਸਰਕਾਰ ਬਣੀ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਜਦੋਂ ਸਾਡੀ ਸਰਕਾਰ ਆ ਜਾਏਗੀ ਕੋਈ ਕੱਟ ਨਹੀਂ ਲੱਗੇਗਾ, ਕੁਛ ਨਹੀਂ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਗੱਲ ਇਹ ਹੈ ਜੀ ਵੀ ਉਦੋਂ ਤਸੱਲੀ ਤਾਂ ਇਹੀ ਦਿੱਤੀ ਗਈ ਸੀ ਵੀ ਤੁਹਾਨੂੰ ਮੁਸ਼ ਲੋਕਾਂ ਨੇ ਪਸੰਦ ਹੀ ਤਾਂ ਕੀਤਾ ਮੈਡਮ, ਬਈ ਜਦੋਂ ਇਹ ਸਾਰੇ ਲੋਕਾਂ ਨੂੰ ਇਹ ਕਿਹਾ ਗਿਆ ਵੀ ਤੁਹਾਡੀ ਲਾਈਟ ਜਿਹੜੀ ਆ ਚੌਵੀ ਘੰਟੇ ਰਹੇਗੀ, ਤੁਹਾਨੂੰ ਕੋਈ ਸਮੱਸਿਆ ਨਹੀਂ ਆਏਗੀ, ਸਾਰੀਆਂ ਸਮੱਸਿਆਵਾਂ ਤੋਂ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ ਤੁਹਾਨੂੰ। ਸਾਨੂੰ ਇੰਨਾ ਯਕੀਨ ਹੋਇਆ ਸੀ, ਲੋਕਾਂ ਨੇ ਬੜੇ ਜੋਸ਼ ਦੇ ਨਾਲ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਪਾਈਆਂ ਔਰ ਭਗਵੰਤ ਮਾਨ ਦੀ ਸਰਕਾਰ ਆਈ, ਪਰ ਭਗਵੰਤ ਮਾਨ ਨੇ ਸਾਰਿਆਂ ਦੇ ਸਿਰ ਖੇਹ ਪਾਈ। ਮੈਂ ਤਾਂ ਇਹ ਕਹੂੰਗਾ, ਮੈਂ ਤਾਂ ਖੇਹ ਹੀ ਕਹੂੰਗਾ, ਇਹ ਜਦੋਂ ਸਾਡੀ ਸਮੱਸਿਆ ਆ ਕੋਈ ਸੁਣਦਾ ਹੀ ਨਹੀਂ। ਅਸੀਂ ਬੜੇ ਪਰੇਸ਼ਾਨ ਆ। ਹਾਂਜੀ, ਅਸੀਂ ਸਵੇਰ ਦੇ ਸਾਢੇ ਅੱਠ ਵਜੇ ਤੋਂ ਬੈਠੇ ਹਾਂ ਜੀ, ਘਰੋਂ ਅੱਠ ਵਜੇ ਚੱਲੇ ਹੋਏ ਆ।
ਕਿੰਨੇ ਵਜੇ ਤੋਂ ਬੈਠੇ ਹੋ? ਕਿੰਨੇ ਘੰਟੇ ਹੋ ਗਏ ਜੀ ਬੈਠੇ ਨੂੰ?
ਆ ਹੁਣ ਤੁਸੀਂ ਟਾਈਮ ਲਾ ਲਓ ਜੀ ਵੀ ਬਾਰਾਂ ਵੱਜਣ ਵਾਲੇ ਆ।
ਲਗਭਗ ਚਾਰ ਘੰਟੇ ਹੋ ਗਏ ਆ ਜੀ, ਐਸਡੀਓ ਪਤਾ ਨਹੀਂ ਕਿਹੜੇ ਕਿਹੜੇ ਉੱਥੇ ਫਸੇ ਹੋਏ ਆ, ਕਿਹੜੇ ਜਾਮ 'ਚ ਫਸੇ ਹੋਏ ਆ। ਸਾਡੇ ਕੋਲ ਤਾਂ ਇੱਥੇ ਆ ਨਹੀਂ ਰਹੇ, ਫੋਨ ਆਈ ਜਾਂਦਾ ਵੀ ਅਸੀਂ ਆ ਰਹੇ ਜੀ, ਆ ਰਹੇ, ਆ ਰਹੇ ਜੀ, ਆ ਰਹੇ। ਇਹ ਮਿੱਠੀਆਂ ਗੋਲੀਆਂ ਹੀ ਆ, ਉੱਪਰ ਤੋਂ ਲਾ ਕੇ ਥੱਲੇ ਤੱਕ ਸਭ ਮਿੱਠੀਆਂ ਗੋਲੀਆਂ ਦੇ ਰਹੇ।
ਅਗਲਾ ਕਦਮ ਕੀ ਹੋਊਗਾ ਜਿਸ ਤੋਂ ਅਗਲਾ ਕਦਮ?
ਅਗਲਾ ਕਦਮ ਫਿਰ ਕੋਈ ਹੁਣ ਜੀਟੀ ਰੋਡ ਦੇਖਦੇ ਆ ਜੀ, ਫਿਰ ਮਜਬੂਰੀ ਨੂੰ ਇਹੀ ਕਰਨਾ ਪੈਣਾ। ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਹਿ ਹਟਿਆ ਬਈ ਆ ਬੜੇ ਬੜੇ ਸਾਲਾਂ ਤੋਂ, ਬੜੇ ਟਾਈਮ ਦੇ ਉੱਤੋਂ ਕਹਿੰਦੇ ਜੀ ਕਿਸਾਨਾਂ ਨੇ ਧਰਨਾ ਲਾਇਆ ਆ, ਕਿਸਾਨਾਂ ਨੇ ਸ਼ੌਕ ਨੂੰ ਧਰਨਾ ਲਾਇਆ ਆ। ਬਈ ਮਜਬੂਰੀ ਆ, ਜਦ ਕਿਸੇ ਨੇ ਸੁਣਨਾ ਹੀ ਨਹੀਂ, ਕਿਸੇ ਸਰਕਾਰ ਨੇ ਸੁਣਨਾ ਹੀ ਨਹੀਂ, ਤੇ ਫਿਰ ਆਮ ਲੋਕਾਂ ਦੇ ਕੋਲ ਹੋਰ ਕੋਈ ਹੱਲ ਹੀ ਨਹੀਂ। ਉਹ ਤਾਂ ਫਿਰ ਸੜਕਾਂ ਹੀ ਰੋਕਣਗੇ, ਉਹ ਤਾਂ ਧਰਨੇ ਹੀ ਦੇਣਗੇ, ਹੋਰ ਕੀ ਕਰ ਸਕਦੇ ਆ ਜੀ ਉਹ ਧਰਨੇ ਦੱਸੋ।
ਹਾਂਜੀ।
ਹਾਂਜੀ।
ਸਾਨੂੰ ਅੱਜ ਪੰਦਰਾਂ ਦਿਨ ਹੋ ਗਏ ਨੇ, ਅਸੀਂ ਜਿੰਨੀਆਂ ਵੀ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ। ਮੈਂ ਸੱਚ ਕਹਿਣਾ, ਮੇਰੇ ਕੋਲ ਕੋਈ ਝੂਠ ਨਹੀਂ। ਲੇਕਿਨ ਹੁਣ ਅਸੀਂ ਇੰਨੇ ਦੁਖੀ ਆ ਕਿ ਸਾਡੇ ਜਿੰਨਾ ਕੋਈ ਦੁਖੀ ਨਹੀਂ ਆ। ਬੀਬੀਆਂ ਵੇਖੋ, ਕਈਆਂ ਦੇ ਬੱਚੇ ਬਿਮਾਰ ਨੇ, ਆ ਸੜਕਾਂ ਤੇ ਐ ਬੈਠੇ ਨੇ, ਬੁਰਾ ਹਾਲ ਆ, ਜਿਵੇਂ ਨਾ ਟੱਪਰੀਵਾਸ ਬੈਠੇ ਹੁੰਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ ਅਫਸਰਾਂ ਨੂੰ ਵੀ ਅਸੀਂ ਜਾ ਕੇ ਉੱਥੇ ਬੱਤੀ ਦਈਏ। ਪਾਣੀ ਵੀ ਅਸੀਂ ਟੈਂਕਰ ਬਾਹਰੋਂ ਮੰਗਾ ਕੇ, ਮੁੱਲ ਪਾਣੀ ਮੰਗਾ ਕੇ ਉੱਥੇ ਪੀਣ ਡਏ ਲੋਕ। ਕੀ ਕਰੀਏ? ਅਸੀਂ ਪ੍ਰਧਾਨ ਆ, ਪ੍ਰਧਾਨ ਦਾ ਕੰਮ ਹੁੰਦਾ ਜਨਤਾ ਦੀ ਸੇਵਾ ਕਰਨਾ। ਮੈਂ ਇਹੀ ਬੇਨਤੀ ਕਰੂੰਗਾ ਕਿ ਐਸਡੀਓ ਸਾਹਿਬ, ਕੱਲ ਵੀ ਤਾਰ ਪਾਈ, ਪਰਸੋਂ ਵੀ ਤਾਰ ਪਾਈ, ਇਹ ਰੋਜ਼ ਤਾਰ ਹੀ ਤਾਰ। ਉਹ ਜਿਹੜੇ ਇਹਨਾਂ ਦੇ ਵਰਕਰ ਨੇ, ਉਹ ਕਹਿੰਦੇ ਸਾਡੀ ਤਾਰ ਸੜਦੀ, ਤੁਹਾਡੀ ਥੋੜ੍ਹਾ ਸੜਦੀ ਆ। ਉਹ ਪੰਜਾਬ ਸਰਕਾਰ ਦਾ ਜਿਹੜਾ ਵਾ ਉਹ ਸਾਰਾ ਨੁਕਸਾਨ ਹੈ। ਮੈਂ ਇਹੀ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਇਹ ਸਾਨੂੰ ਬੱਤੀ ਦੇਣ, ਜੋ ਆਹ ਸਾਡੀਆਂ ਬੀਬੀਆਂ, ਭੈਣਾਂ, ਮਾਵਾਂ, ਸਾਡੇ ਬੱਚੇ ਜਿਹੜੇ ਨੇ ਉਹ ਬਹੁਤ ਦੁਖੀ ਨੇ, ਬਹੁਤ ਦੁਖੀ ਨੇ। ਮੈਂ ਇਹੀ ਬੇਨਤੀ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਨਾਂ ਜੀ ਆਪਣਾ, ਕਿਹੜਾ ਮਹੱਲਾ ਪੈਂਦਾ ਜੀ?
ਜਸਵਿੰਦਰ ਕੌਰ ਨਾਮ ਆ ਜੀ ਮੇਰਾ।
ਮਹੱਲਾ ਕਿਹੜਾ ਪੈਂਦਾ ਜੀ?
ਮਹੱਲਾ ਜੀ ਫਲੇਮ ਟਾਪਰੀ, ਖਜੂਰ ਚੌਂਕ। ਪੰਜ।
ਜੇਕਰ ਗੱਲ ਕਰੀਏ ਲਾਈਟ ਦੀ, ਅੱਜ ਤੁਹਾਨੂੰ ਲੇਡੀਜ਼ ਨੂੰ ਵੀ ਇੱਥੇ ਪਹੁੰਚਣਾ ਪੈ ਰਿਹਾ ਲਗਾਤਾਰ, ਜਿੱਦਾਂ ਕਿ ਦੱਸਿਆ ਬਾਕੀ ਲੋਕਾਂ ਨੇ ਪਰੇਸ਼ਾਨ ਹੋ, ਇਹਦਾ ਕੀ ਹੱਲ ਹੈ?
ਹਾਂਜੀ।
ਮੰਨ ਲਓ ਜੇ ਘਰ 'ਚ ਤੁਸੀਂ ਇੱਕ ਵੀਡੀਓ ਵੀ ਆਈ ਸੀਗੀ, ਉਹ ਕੌਣ ਹੈ, ਕੌਣ ਸਭ ਤੋਂ ਬਿਮਾਰ?
ਹਾਂਜੀ, ਮੇਰਾ ਬੇਟਾ ਜੀ।
ਤੁਹਾਡਾ ਬੇਟਾ ਬਿਮਾਰ ਹੈ ਜੀ, ਤੇ ਲਾਈਟ ਦੇ ਕਾਰਨ ਕੀ ਕਹਿੰਦੇ ਹੁਣ ਸਰਕਾਰਾਂ?
ਹਾਂਜੀ। ਉਹ ਮੁੰਡਾ ਮੇਰਾ ਬਹੁਤ ਪਰੇਸ਼ਾਨ ਆ ਲਾਈਟ ਤੋਂ।
ਅੱਛਾ ਜੀ।
ਹਾਂਜੀ, ਬਹੁਤ ਬਹੁਤ ਬਿਮਾਰ, ਬਹੁਤ ਚਾਰ ਸਾਲ ਤੋਂ ਬਿਮਾਰ ਆ, ਬੈੱਡ 'ਤੇ ਹੀ ਆ।
ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆ ਰਹੀ?
ਲਾਈਟ ਤੇ ਪੰਦਰਾਂ ਵੀਹ ਦਿਨ ਹੋ ਗਏ ਇੱਦਾਂ ਹੀ ਬਸ, ਰੋਜ਼ ਹੀ ਤਾਰ ਪਾ ਜਾਂਦੇ ਆ, ਸੜ ਜਾਂਦੀ ਹੈ, ਤਾਰ ਪਾ ਜਾਂਦੇ, ਸੜ ਜਾਂਦੀ ਹੈ।
ਤੁਹਾਡੇ ਏਰੀਏ ਨੂੰ ਐਮਐਲਏ ਬੱਗਾ ਸਾਹਿਬ ਜੀ ਲੱਗਦੇ, ਤੁਸੀਂ ਉਹਨਾਂ ਕੋਲ ਗਏ ਸੀ, ਪਹੁੰਚੇ ਸੀ?
ਮੈਂ ਤਾਂ ਪਹੁੰਚੀ ਨਹੀਂ ਆ, ਸਾਰੇ ਗਏ ਹੋਣੇ ਆ ਬਾਕੀ ਤਾਂ, ਮੈਂ ਤੇ ਨਹੀਂ ਗਈ ਸੀ।
ਅਸੀਂ ਗਏ ਸੀਗੇ ਸਾਰੇ, ਅਸੀਂ ਗੱਲਬਾਤ ਵੀ ਕੀਤੀ ਸੀਗੀ।
ਹਾਂਜੀ।
ਉਹ ਕਹਿੰਦੇ ਲਾਈਟ ਆ ਜਾਊਗੀ। ਉਹ ਕਹਿੰਦੇ ਬਸ ਮ- ਆ ਗਏ ਆਫੀਸਰ, ਆ ਗਏ, ਤਾਰ ਚੇਂਜ ਕਰ ਦੇਣਗੇ। ਤਾਰ ਚੇਂਜ ਕੀਤੀ, ਕੱਲ ਵੀ ਤਾਰ ਚੇਂਜ ਕੀਤੀ ਹੈ। ਉਸ ਤੋਂ ਬਾਅਦ ਫਿਰ ਇਹੀ ਪ੍ਰੋਬਲਮ ਹੈ। ਬੱਚਾ ਕਹਿੰਦਾ ਕਿ ਮੰਮੀ ਲਾਈਟ ਨਹੀਂ ਆ ਰਹੀ। ਉਹ ਬੱਚਾ ਤੁਸੀਂ ਦੇਖ ਰਹੇ ਹੋ ਕਿ ਬੈੱਡ ਤੇ ਕਿੱਦਾਂ ਸੁੱਤਾ ਹੈ। ਉਹ ਵਿਚਾਰੇ ਨੂੰ, ਬੱਚੇ ਨੂੰ ਵੀ ਚੈਨ ਨਹੀਂ। ਉਹ ਇੰਨੇ ਸਾਲਾਂ ਤੋਂ ਬਿਮਾਰ ਹੈ ਕਿ ਸਰਕਾਰ ਇਹ ਵੀ ਅੰਨੀ ਹੋ ਗਈ ਹੈ ਕਿ ਉਹਨਾਂ ਨੂੰ ਦਿਸ ਨਹੀਂ ਰਿਹਾ ਕਿ ਬੱਚੇ ਤੇ ਤਰਸ ਕਰ ਲਓ, ਸਾਡੇ ਤੇ ਤਰਸ ਨਹੀਂ ਕਰ ਰਹੇ, ਉਸ ਗਰੀਬ ਬੱਚੇ ਤੇ ਤਰਸ ਕਰ ਲਓ। ਉਹ ਮਾਂ ਵਿਚਾਰੀ ਰੋ ਰਹੀ ਹੈ, ਪੱਖੇ ਝੱਲ ਰਹੀ ਹੈ, ਕਿ ਤੁਹਾਨੂੰ ਇੰਨਾ ਵੀ ਨਹੀਂ ਨਜ਼ਰ ਆ ਰਿਹਾ? ਕੀ ਕਰ ਰਹੀ ਹੈ ਸਰਕਾਰ? ਸਰਕਾਰ ਕੁਛ ਨਹੀਂ ਕਰ ਰਹੀ, ਹੱਥ ਤੇ ਹੱਥ ਏਸੀ ਤੇ ਬੈਠੀ ਹੋਈ ਹੈ, ਪੱਖੇ ਕੂਲਰ ਲਾ ਕੇ ਬੈਠੀ ਹੈ। ਸਾਡੇ ਘਰ ਪਾਣੀ ਨਹੀਂ ਹੈਗਾ, ਬਿਜਲੀ ਨਹੀਂ ਹੈਗਾ, ਸਾਡੇ ਬੱਚੇ ਵੀ ਰੋ ਰਹੇ ਆ, ਪਰ ਜਿਹੜਾ ਬੱਚਾ ਬਿਮਾਰ ਵਾ, ਉਹ ਸਭ ਤੋਂ ਉਸ ਤੋਂ ਜ਼ਿਆਦਾ ਮਾਂ ਉਹਦੀ ਦੁਖੀ ਆ।
ਹੋਏ ਹੋਏ ਨੇ ਜਿਹੜਾ ਅਸ਼ੋਕ ਨਗਰ ਦੇ ਵਿੱਚ।
ਐਕਚੁਅਲੀ ਕਾਫੀ ਦਿਨ ਤੋਂ ਦਿੱਕਤ ਚੱਲ ਰਹੀ ਹੈ ਤਕਰੀਬਨ ਲਾਈਟ ਦੀ।
ਜੀ।
ਕਈ ਜਗ੍ਹਾ ਤੇ ਤਾਰਾਂ ਕਮਜ਼ੋਰ ਹੋਣ ਕਰਕੇ, ਕਿਉਂਕਿ ਕਾਫੀ ਦਿਨਾਂ ਤੋਂ ਲੋਡ ਵਧਣ ਕਰਕੇ ਵੀ ਟਰਾਂਸਫਾਰਮ ਜਿਹੜੇ ਤਿੰਨ ਸੌ ਕਿਲੋ ਵਾਟ ਦੇ ਜਾਂ ਦੋ ਸੌ ਕਿਲੋ ਵਾਟ ਦੇ ਸੀ, ਉੱਥੇ ਲੋਡ ਬਹੁਤ ਵਧਿਆ। ਲੋਡ ਵਧਣ ਕਰਕੇ ਤਾਰਾਂ ਹੋ ਗਈਆਂ ਕਮਜ਼ੋਰ, ਕਿਉਂਕਿ ਤਾਰਾਂ ਤੀਹ ਤੀਹ ਪੈਂਤੀ ਪੈਂਤੀ ਚਾਰ ਸਾਲ ਸਾਲ ਤੋਂ ਪਿਛਲੇ ਸਰਕਾਰਾਂ ਵੇਲੇ ਵੀ ਤਕਰੀਬਨ ਨਹੀਂ ਚੇਂਜ ਹੋਈਆਂ। ਅੱਜ ਵੀ ਸਥਿਤੀ ਉਹੀ ਹੈ ਕਿ ਅਸੀਂ ਤਕਰੀਬਨ ਆ ਤਕਰੀਬਨ ਦੋ ਮਹੀਨੇ ਤੋਂ ਲਗਾਤਾਰ ਪ੍ਰੋਸੈਸ ਕਰ ਰਹੇ ਹਾਂ ਵੀ ਤਾਰਾਂ ਦਾ ਸਾਰਾ ਜਾਲ ਜਿਹੜਾ ਚੇਂਜ ਕਰਕੇ ਨਵਾਂ ਲਿਜਾਏ। ਇੱਕ ਤਕਰੀਬਨ ਦਿੱਕਤ ਕੀ ਆ ਰਹੀ ਹੈ, ਇੱਕ ਕੇਬਲ ਦੀ ਤਾਰ ਹੈ ਬਿਜਲੀ ਦੀ, ਔਰ ਦੋਨਾਂ ਬਾਰਾਂ ਕੇਬਲਾਂ ਤਾਰਾਂ ਜਿਹੜੀਆਂ ਨਾਲ ਜੁੜੀਆਂ ਹੋਈਆਂ ਨੇ, ਕੇਬਲ ਦੀਆਂ, ਵਾਈਫਾਈ ਦੀਆਂ, ਜਿਹੜੇ ਬਾਕੀ ਜਿਹੜੇ ਪਾਏ ਹੋਏ ਨੇ, ਇਹਨੂੰ ਇੱਕ ਮਿੰਟ ਲੱਗਦਾ ਅੱਗ ਲੱਗਣ ਨੂੰ। ਜਦੋਂ ਮਾੜਾ ਜਿਹਾ ਸਪਾਰਕ ਹੁੰਦਾ, ਉਹਨੂੰ ਅੱਗ ਲੱਗਦੀ ਹੈ, ਮੈਲਟ ਹੋ ਕੇ ਸਾਰਾ ਸਿਸਟਮ ਹੀ ਵਿਗੜ ਜਾਂਦਾ। ਔਰ ਤਕਰੀਬਨ ਮੈਂ ਮੇਰੇ ਕੋਲ ਸਾਰੇ ਮੁਹੱਲਾ ਨਿਵਾਸੀ ਆਏ ਨੇ, ਮੈਂ ਆਸ਼ਵਾਸਨ ਦਵਾਤਾ, ਮੇਰੀ ਐਸਸੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਐਕਸ਼ਨ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਇਮੀਡੀਏਟ ਅਸੀਂ ਤਾਰਾਂ ਬਦਲ ਦਿੰਦੇ ਹਾਂ, ਜੇ ਸ਼ਾਮ ਤੱਕ ਨਹੀਂ ਬਦਲਦੇ ਤਾਂ ਮੈਂ ਚੀਫ ਨਾਲ ਗੱਲ ਕਰਕੇ ਫਿਰ ਉਹ ਜਿਹੜਾ ਰਿਜ਼ਲਟ ਹੋਏਗਾ।
ਐਮਐਲਏ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ, ਜਿਵੇਂ ਪੁਰਾਣੇ, ਜਿਵੇਂ ਪਹਿਲਾਂ ਦੋ ਕਿਲੋ ਵਾਟ ਸੀ, ਹੁਣ ਪੰਜ ਪੰਜ ਕਿਲੋ ਵਾਟ ਆ, ਉਹਨਾਂ ਲੋਕਾਂ ਤੇ ਵੀ ਐਕਸ਼ਨ ਲਿੱਤਾ ਜਾਵੇਗਾ ਤੁਹਾਡੇ ਵੱਲੋਂ?
ਨਹੀਂ, ਐਕਸ਼ਨ ਨਹੀਂ ਹੈ, ਮੇਰੀ ਗੱਲ ਸੁਣੋ, ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ ਕਿ ਤੁਸੀਂ ਆਪਣਾ ਲੋਡ ਵਧਾਓ, ਕਿਉਂਕਿ ਹੁਣ ਸਰਕਾਰ ਨੇ ਇੱਕ ਬੈਨੀਫਿਟ ਦੇ ਦਿੱਤਾ ਕਿ ਜਿੰਨੇ ਕੋਈ ਲੋਡ ਵਧਾਉਣਾ ਹੈ, ਕਿਉਂਕਿ ਜਦੋਂ ਲੋਡ ਦੀ ਕਾਊਂਟਿੰਗ ਹੁੰਦੀ ਹੈ ਉਹ ਟਰਾਂਸਫਾਰਮਰ ਤੇ ਜਾਂਦੀ ਹੈ।
ਕਿਉਂਕਿ ਦਿੱਕਤ ਤਾਂ
ਜੇ ਉੱਥੇ ਲੋਡ ਹੈਗਾ ਦੋ ਸੌ ਕਿਲੋ ਵਾਟ ਦਾ, ਟਰਾਂਸਫਾਰਮਰ ਸੌ ਕਿਲੋ ਵਾਟ ਦਾ ਲੱਗਿਆ, ਨੈਚੁਰਲੀ ਫਟੇਗਾ। ਉਹਦੇ ਵਿੱਚ ਕੀ ਹੁੰਦਾ, ਸਾਡੇ ਕੋਲ ਪਤਾ ਵੀ ਇੱਥੇ ਮੁਹੱਲੇ ਦੇ ਵਿੱਚ ਤਿੰਨ ਸੌ ਕਿਲੋ ਵਾਟ ਦੀ ਲੋਡ ਹੈ ਤੇ ਆਪਾਂ ਚਾਰ ਸੌ ਕਿਲੋ ਵਾਟ ਲਾਉਂਦੇ ਹਾਂ। ਲੋਡ ਨਾ ਕਿਸੇ ਨੇ ਵਧਾਈ ਨਹੀਂ, ਪਿਛਲੇ ਸਾਲ ਤੋਂ ਚੱਲਿਆ ਆ ਰਿਹਾ ਉੱਦਾਂ ਹੀ। ਉਹ ਤਾਰਾਂ ਉਹੀ ਨੇ, ਤਾਰਾਂ ਹੋ ਗਈਆਂ ਬਰੀਕ। ਤਾਰਾਂ ਬਰੀਕ ਹੋਣ ਕਰਕੇ ਜਦੋਂ ਅਸੀਂ ਬਿਜਲੀ ਚਾਲੂ ਕਰਦੇ ਹਾਂ, ਕਿਤੇ ਨਾ ਕਿਤੇ ਫਾਲਟ ਪੈ ਕੇ ਪਟਾਕਾ ਪੈ ਜਾਂਦਾ।
ਲੋਕਾਂ ਨੂੰ ਕੀ ਸੁਝਾਅ ਦੇਣਾ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਤੁਹਾਡਾ ਰਾਈਟ ਹੈ, ਤੁਸੀਂ ਜੋ ਮਰਜ਼ੀ ਪ੍ਰੋਟੈਸਟ ਕਰ ਸਕਦੇ ਹੋ, ਤੁਹਾਡਾ ਰਾਈਟ ਹੈ ਕਿ ਉਹ ਇਨਸਾਨ ਦਾ ਹਰ ਬੰਦੇ ਦਾ ਮੰਗ ਕਰਨ ਦਾ ਹੱਕ ਰਾਈਟ ਬਣਦਾ, ਪਰ ਕਿਤੇ ਨਾ ਕਿਤੇ ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਜ਼ਿੰਮੇਵਾਰੀ ਸਾਡੀ ਇਹ ਬਣਦੀ ਹੈ ਕਿ ਆਪਾਂ ਵਾਹੇ ਬਗਾਏ ਸਾਲ ਦੋ ਸਾਲ ਬਾਅਦ ਆਪਾਂ ਲੋਡ ਚੈੱਕ ਕਰਾਈਏ, ਸਾਡੇ ਕੋਲ ਲੋਡ ਕਿੰਨਾ ਹੈ। ਜਦ ਸਰਕਾਰ ਦੇ ਖਾਤੇ ਵਿੱਚ ਤੁਹਾਨੂੰ ਇਹ ਨਹੀਂ ਪਤਾ ਹੋਊਗਾ ਤੁਹਾਨੂੰ ਬਿਜਲੀ ਕਿੰਨੀ ਚਾਹੀਦੀ ਹੈ। ਅੱਜ ਬਿਜਲੀ ਐਕਸੈਸ ਅਸੀਂ ਦੇ ਰਹੇ ਹਾਂ, ਬਿਜਲੀ ਦੀ ਕਮੀ ਨਹੀਂ ਹੈ, ਪਰ ਤਾਰਾਂ ਦੀ ਕਮੀ ਹੈ, ਤਾਰਾਂ ਲੋਡ ਹੀ ਨਹੀਂ ਚੱਕ ਰਹੀਆਂ, ਲੋਡ ਬਹੁਤ ਵੱਧ ਚੁੱਕਿਆ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਾ ਮਹੱਲਾ ਨਿਵਾਸੀਆਂ ਨੂੰ ਅਪੀਲ ਕਰੂੰਗਾ, ਇਹ ਅੱਜ ਦਿਨ ਚੱਲ ਰਿਹਾ, ਇਹਦੇ ਵਿੱਚ ਆਪਾਂ ਜੇ ਲੋਡ ਵਧਾਵਾਂਗੇ ਉਹਦੇ ਤੁਹਾਡੇ ਅੱਧੇ ਪੈਸੇ ਲੱਗਣੇ ਆ। ਜੇ ਹਜ਼ਾਰ ਰੁਪਏ ਦਾ ਖਰਚਾ ਤੇ ਪੰਜ ਸੌ ਰੁਪਏ ਲੱਗੇਗਾ। ਆਪਣਾ ਲੋਡ ਸੈੱਟ ਕਰਾ ਲਓ, ਲੋਡ ਸੈੱਟ ਦੇ ਨਾਲ ਅਸੀਂ ਮਹਿਕਮੇ ਨੂੰ ਕਹਿ ਸਕਾਂਗੇ ਕਿ ਸਾਡਾ ਲੋਡ ਇੰਨਾ, ਸਾਨੂੰ ਇੰਨੇ ਟਰਾਂਸਫਾਰਮਰ ਪ੍ਰੋਵਾਈਡ ਕਰਾਓ, ਤਾਂ ਜਾ ਕੇ ਸਿੱਧਾ ਹੋਣਾ। ਜੇ ਆਪਾਂ ਸੋਚੀਏ ਵੀ ਆਪਾਂ ਦੋ ਸੌ ਕਿਲੋ ਵਾਟ ਦਾ ਪੰਜ ਸੌ ਕਿਲੋ ਵਾਟ ਦਾ ਟਰਾਂਸਫਾਰਮਰ ਲੈ ਲਾਂਗੇ, ਨਹੀਂ ਮਿਲਣਾ। ਇਸ ਕਰਕੇ ਲੋਡ ਸਾਰੇ ਵਧਾਵਾਂਗੇ, ਦਸ ਦਿਨ ਗਰਮੀਆਂ ਨਿਕਲ ਜਾਣ, ਉਸ ਤੋਂ ਬਾਅਦ ਮੈਂ ਇਕੱਲੇ ਡੋਰ ਟੂ ਡੋਰ ਆਪ ਚੈੱਕ ਕਰਵਾਊਂਗਾ ਟੋਟਲੀ, ਜਿੰਨਾ ਜਿਹਦਾ ਜਿਹਦਾ ਲੋਡ ਹੈ ਉਹ ਕੰਪਲੀਟ ਕਰਕੇ ਸਰਕਾਰ ਨੂੰ ਲਿਖ ਕੇ ਭੇਜਾਂਗਾ।
ਤੇ ਟ੍ਰਾਂਸਫਰ ਵਧਾਏ ਜਾਏਗੇ ਲੋਡ ਤੇ?
ਹਾਂ, ਹੁਣ ਦੇਖੋ ਨਾ, ਮੈਂ ਤਾਂ ਬਾਰ-ਬਾਰ ਕਹੀ ਜਾ ਰਿਹਾ, ਟਰਾਂਸਫਰ ਉਦੋਂ ਇਸ਼ੂ ਹੁੰਦਾ ਕਿ ਜਦੋਂ ਤੁਹਾਡੇ ਕੋਲ ਲੋਡ ਜ਼ਿਆਦਾ ਹੋਵੇ, ਟਰਾਂਸਫਰ ਛੋਟਾ ਹੋਵੇ। ਜੇ ਆਪਾਂ ਦੋ ਅਸੀਂ ਇਲਾਕੇ ਲਵਾਏ ਵੀ ਨੇ, ਰੂਮ ਪਿੰਜਣੀ ਅਸੀਂ ਲਵਾਇਆ, ਧਵਨ ਵਾਲਾ ਕੋਈ ਕਹਿ ਰਹੇ ਉੱਥੇ ਲਵਾਇਆ, ਅਸ਼ੋਕ ਨਗਰ ਦੇ ਖਜੂਰ ਬਣਾ ਡਿਊਕ ਦੀ ਬੈਕ ਸਾਈਡ ਤੇ ਅਸੀਂ ਲਵਾਇਆ, ਤਾਂ ਕੋਈ ਟਰਾਂਸਫਰ ਤੇ ਲੱਗੀ ਜਾ ਰਹੇ ਆ, ਪਰ ਕਿਤੇ ਨਾ ਕਿਤੇ ਤਾਰਾਂ ਤਾਂ ਕਮਜ਼ੋਰ ਨੇ, ਜਿਹਨਾਂ ਤਾਰਾਂ ਨੇ ਚੱਕ ਕੇ ਲੋਕਾਂ ਨੇ ਘਰ 'ਚ ਬਿਜਲੀ ਸਪਲਾਈ ਕਰਨੀ ਹੈ, ਉਹ ਅਸੀਂ ਤਾਰਾਂ ਚੇਂਜ ਕਰਾਵਾਂਗੇ ਉਹਨੂੰ। ਜਿੱਦ ਤੱਕ ਇਹ ਲੋਡ ਆਪਣਾ ਦੇ ਦੇਣਗੇ, ਉਸ ਤੋਂ ਬਾਅਦ ਸਾਰਾ ਰਿਵਿਊ ਕਰ ਦੇਂਗੇ।
ਕਿਤੇ ਨਾ ਕਿਤੇ ਪਬਲਿਕ ਨੂੰ ਜਾਗਰੂਕ ਹੋਣਾ ਪਏਗਾ ਇਸ ਚੀਜ਼ ਦਾ।
ਪਬਲਿਕ ਨੂੰ ਜਾਗਰਤ ਹੋਣਾ ਪੈਣਾ ਜੀ, ਅੱਜ ਨਹੀਂ ਹੋਣਗੇ ਕੱਲ੍ਹ ਹੋਣਗੇ।
ਕੋਈ ਵੀ ਚੀਜ਼ ਹੈ, ਓਵਰਲੋਡ ਹੋਏਗੀ, ਨੁਕਸਾਨ ਹੀ ਹੋਏਗਾ। ਆਪਾਂ ਕੋਈ ਕਾਰ 'ਚ ਬੈਠਦੇ ਹਾਂ, ਕਾਰ ਪੰਜ ਸਵਾਰੀਆਂ ਦੀ ਹੈ, ਜੇ ਅੱਠ ਸਵਾਰੀਆਂ ਬਿਠਾ ਦੇਂਗੇ, ਕਾਰ ਨੇ ਨਹੀਂ ਚੱਲਣਾ। ਇਸ ਕਰਕੇ ਲੋਡ ਆਪਣਾ ਚੈੱਕ ਕਰਾਓ, ਜਿੰਨਾ ਲੋਡ ਹੈ ਸਾਡੇ ਰਿਕਾਰਡ 'ਚ ਆਊਗਾ ਸਰਕਾਰ ਦੇ, ਓਨਾ ਲੋਡ ਦੇਣਾ ਸਾਡਾ ਹੱਕ ਬਣਦਾ, ਇਸ ਤੋਂ ਦਿਆਂਗੇ।
ਠੀਕ ਹੈ, ਧੰਨਵਾਦ, ਧੰਨਵਾਦ।
ਓਕੇ।